ਉਰੇ ਪਾਣੀ ਹੋਰ ਪਾਸੇ ਤੇ ਵੀ ਆਉਣ ਦੀ ਆਸ ਘੱਟ ਹੈ। ਇੱਧਰ ਵਾਲਾ ਵੀ ਗਿਰ ਗਈ ਖੇਤ ਇਹ। ਹਾਂ ਬਈ, ਤਾਂ ਇੰਨਾ ਦਾ ਦਿਖਦਾ ਹੀ ਤਾਂ ਵੀ ਕਰਨਾ ਇਹਨਾਂ ਕੁਛ ਨਾ ਕੁਛ। ਖਾਸੀ ਵਾਰੀ ਗੇਰੀ ਇਹਨਾਂ ਨੇ, ਹੁਣ ਕਰੇ ਵੀ ਕਿਆ, ਉਹ ਹਰੀ ਵੀ ਗੇਰੀ ਪਰ। ਚਲੋ ਇਹਦੇ ਹਲੇ ਥੋੜਾ ਜਿਹਾ ਪਾਣੀ ਘੱਟ ਆ। ਵੱਢ ਪਾਣੀ ਨੱਕਾ ਚੱਕਿਆ ਵਾ ਤੁਹਾਡੇ?
ਨਿਕਲਦਾ, ਆਪੇ ਨਿਕਲ ਗਿਆ।
ਇਹ ਤਾਂ ਠੀਕ ਹੈ, ਤਾਂ ਹੀ ਇਹਦੇ 'ਚ ਘੱਟ ਆ ਪਾਣੀ, ਉਹ ਜ਼ਿਆਦਾ ਪਾਣੀ ਆ ਉਹਦਾ।
ਲਓ ਬਾਈ, ਸਤਿ ਸ੍ਰੀ ਅਕਾਲ ਭਾਈ। ਚੜ੍ਹ ਗਿਆ ਭਾਗਾਂ ਵਾਲਾ ਦਿਨ। ਹੈ ਬਸ ਫਿੱਟ ਲੱਗਿਆ ਬਾਈ ਕਰਨ। ਕੱਲ ਦਾ ਮੌਸਮ ਤੁਸੀਂ ਦੇਖਿਆ ਹੀ ਆ, ਅੱਜ ਫੇਰ ਠੀਕ ਆ, ਅੱਜ ਫੇਰ ਠੀਕ ਆ। ਤੜਫੜ ਵੀ ਲੱਗਿਆ ਤਾਂ ਬੋਲਣਾ, ਤੜਫੜ ਵੀ ਲੱਗਿਆ ਦਾ ਕਰਨ, ਪਰ ਸਰ ਗਿਆ ਇੱਕ ਆ ਇੰਨਾ ਕੁ ਫਰਕ ਪਾ ਦੋ ਸਿੱਧੇ ਵੜ ਜੂ ਉਧਰ।
ਮੌਸਮ ਹੁਣ ਵੀ ਖਰਾਬ ਹੋਣ ਲੱਗ ਗਿਆ, ਕੱਲ ਬਹੁਤ ਵਧੀਆ ਹੋ ਗਿਆ ਤਾਂ।
ਅੱਜ ਹੋਰ ਤਰ੍ਹਾਂ ਦਾ ਹੋ ਗਿਆ ਦੇਖਿਆ।
ਹਾਂ, ਅੱਜ ਬੱਦਲਬਾਈ ਫੇਰ ਹੋ ਗਈ। ਅੱਜ ਕਿੰਨੀ 28 ਤਰੀਕ ਹੋ ਗਈ?
27 ਹੋਈ ਬਸ ਨਾ, 28 ਤਰੀਕ।
28 ਹੋਈ। ਅੱਛਾ।
ਫਿਰ ਪਈ ਨਹੀਂ ਨੀਂਦ।
ਇਹਨਾਂ ਨੂੰ
ਚੱਲ
ਮੰਡੀਆਂ 'ਚ ਕਹਿੰਦੇ ਲਿਆਓ ਪਹਿਲੀ ਚੀਜ਼।
ਬਸ ਕਹਿੰਦੇ ਨਹੀਂ ਲਿਆਓ ਕੋਈ, ਜੇ ਮਾਲ ਸੁੱਕਾ ਹੈ ਸਾਨੂੰ ਕੋਈ ਰੋਕ ਟੋਕ ਨਹੀਂ ਹੋਊਗੀ।
ਆਟੋ ਲੈਣ ਬੈਟਰੀ ਆ ਹੋਈ ਜੀ।
ਜਾਂਦੀ ਆ।
ਇਹਨਾਂ ਨੂੰ ਵੀ ਸਾਫ਼ ਕਰ ਪਾਣੀ ਮਾਰ ਦੂੰਗਾ ਇਹਨਾਂ ਨੂੰ।
ਲਾ ਕੇ ਮਾਰ ਦੇਵੇ, ਲਾ ਕੇ ਮਾਰ ਦੇ।
ਕੱਪੜਾ ਹੀ ਮਾਰ ਲੂਗਾ।
ਕੀ ਪਤਾ ਜਾਣਾ
ਇਹ ਪਰਾਂ ਨਹੀਂ।
ਹੌਲੀ ਤੁਰੇ
ਮੈਂ ਕਿੱਥੇ ਪੜਦਾ ਲਾ
ਹਾਂ, ਸਾਨੂੰ ਬੈਗ ਨਹੀਂ ਮਿਲਦਾ।
ਬਾਰਾਂ ਹਾਂ ਹਾਂ,
ਇਹਦਾ ਮੁੜਦਾ ਪੈਣਾ ਇਹ ਫਿਰ ਮੁੜਦਾ
ਉਹ ਮੁਰਲਾ ਹੀ ਥਾ ਹੈ।
ਲਾ ਹੋ ਜਰੇ।
ਆਇਆ ਭਾਈ।
ਚੱਕ ਤੱਕ ਨਿਕਲਿਆ ਹਰ ਹਰ ਦੀ ਨਿਕਲਿਆ ਬਾਹਰ ਬਾਹਰ ਨਿਕਲਿਆ।
ਕੀ ਗੱਲ ਜੀ? ਇੱਥੇ ਹੀ ਮੰਗਾ ਗੱਬੇ ਵੀ ਲਾਈ ਬਸ ਬਸ ਸਿੱਧੇ ਖੜਾ ਉਹ ਕਰ ਹੁਣ।
ਚੱਕੋ ਸੀ ਤੇ
ਆਹ ਕੱਪੜਾ ਕਿੱਥੇ ਹੈ?
ਹਾਂ, ਇਹਨੂੰ ਲਾਓ ਮੂਹਰੇ ਲਿਆਓ।
ਕੱਪੜਾ ਮਾਰ ਦੇ।
ਮੈਂ ਥੋੜਾ ਕੰਮ ਕਰ ਗਿਆ।
ਲੱਗੇ ਹੋਏ।
ਬਾਅਦ ਚ ਪਾਇਆ ਖੰਡੇ ਪਰ।
ਤਾਂ ਹੀ ਕਹਿੰਦੇ ਵੀ ਕੋਈ ਬਹੁਤ ਨਹੀਂ ਚਾਹੀਦਾ ਟਰਾਲੇ ਦਾ।
ਹੂੰ, ਬੇਅਦਬੀ ਹੁੰਦੀ ਆ।
ਹੋਰ
ਲਿਆ ਬੁਰਸ਼, ਹੁਣ ਤਾਂ ਹੈਗਾ ਬੰਦੋਬਸਤ।
ਕਈ ਬੰਦੇ ਲਗਾਉਂਦੇ ਨਹੀਂ ਹੈਗੇ ਲਾਉਂਦੇ।
ਲਗਾਉਂਦੇ ਨਹੀਂ, ਬੇਅਦਬੀ ਹੁੰਦੀ ਆ।
ਕਈ ਵਾਰ ਇਹ ਪਾਉਂਦੇ, ਕਈ ਵਾਰ ਕੋਈ ਬੰਦਾ ਖਾਂਦਾ ਪੀਂਦਾ ਹੁੰਦਾ, ਡਰਦਾ ਜਾਂ ਕੋਈ ਹੋਰ ਔਖਾ ਹੋ ਜਾਂਦਾ। ਨਾਲ ਕੋਈ ਸਮਾਨ ਢੋਣਾ ਜਾਂ
ਹਾਂ।
ਨਾਟ ਕਿੱਥੇ ਤੁਹਾਡੇ ਨਾਟ ਕਰਦੇ ਉਹਦੇ ਹੈਗਾ ਸਾਡੇ
ਖਰਾਬ ਹੋ ਜਾਂਦਾ। ਆਦੇ ਪਏ ਹੈ। ਲੈ
ਨਾਟ ਵੀ ਮੈਨੂੰ ਆ ਜਾਏਗਾ 28 ਟਰੈਕਟਰ ਵਾਲੇ ਹੁੰਦੇ ਆ
ਆ ਦੇਖ ਤਾਂ ਕਿ 2 4 6 8 10 ਨਾਲ ਪੈਣੇ ਇੱਕ ਤਰ੍ਹਾਂ।
ਉਹਦੇ ਵਿੱਚ ਦਾਗਾ ਉਹਦੇ ਵਿੱਚ ਨਹੀਂ ਹੈਗੇ।
ਟਰੈਕਟਰ ਦੀ ਗੱਲ ਹੁੰਦੀ ਆ ਤਾਂ ਜਿਹੜੇ ਕਹਿੰਦੇ ਨਟੇ
ਹੂੰ।
ਟੋਟਾ ਲੈਣਾ ਵਾ।
ਘਟ ਗਏ ਨੇ।
ਆਪਣਾ ਖਵਾ ਕੇ ਨਾ ਪੈਂਦਾ।
ਕੱਢ ਲਓ, ਕੱਢ ਲਓ, ਕੱਢ ਲਿਆਓ ਨਾਟ, ਲਿਆਓ ਨਾਟ।
ਆ ਦੋਨੇ ਵਿੱਚ
ਅੱਛਾ,
ਕਿਉਂ ਨਾਟਕ ਫੱਟ ਜੇਗਾ ਫਿਰ ਆ ਕੇ ਹੁਣ ਪਾ ਲੈਂਦੇ ਆ।
ਇੱਧਰ ਹੀ ਪਾ
ਬੱਲੀਆਂ ਬੁੱਲੀਆਂ ਵੀ ਲਿਆਓ, ਬੰਨ੍ਹਦੀਆਂ ਥੋੜੀਆਂ ਫਿਰ।
ਚਾਰ ਦਿਨ ਬੱਲੀਆਂ ਨੂੰ ਕਹੂੰਗੇ।
ਹਾਂ,
ਬੱਲੀਆਂ ਵੀ ਲਿਆਓ।
ਉੱਪਰ ਤੇ ਪਾ ਛੋਟੀ ਛੋਟੀ ਪਾ ਉੱਪਰ ਤੇ ਆ ਜਿਹੜੀ ਦੂਈ ਦੀ ਆ ਦੇ
ਖੜਾ ਖੜਾ ਖੜਾ, ਮਾੜਾ ਜਿਹਾ ਦੇ। ਅੱਛਾ,
ਉਹ ਬਾਈ ਇਹ ਕਹਿੰਦੇ ਵੀ 26 ਵਾਲਾ ਨੂੰ ਦੇਖ ਕੇ ਹੀ ਲਾਉਂਗੇ ਫਿਰ ਹੈ ਮਤਲਬ
ਹਾਂ, ਸੂਰਜ ਤੋਂ ਦੱਬ ਲਿਆ ਬੱਦਲ ਨੇ।
ਇੱਧਰ ਵੀ ਇਹਦੇ ਵਿੱਚ।
ਚੱਲੀ ਜਾਣਾ ਇਹਦਾ ਹੁਣ।
ਹੂੰ।
ਕੱਲ ਵੀ ਬੱਦਲ ਬਹੁਤ ਆਇਆ।
ਉਹ ਕਿਤੇ ਮੀਂਹ ਨਾ ਆ ਜਾਵੇ, ਵੱਢ ਦੇ ਕੇ ਸਾਡਾ।
ਚਲੋ ਉਹਦੇ ਉੱਤੇ ਆ ਉਹ।
ਤੁਹਾਨੂੰ ਕਹਿੰਦੇ ਵੀ ਟਰਾਲੀ 'ਚ ਰੱਖ ਲਿਓ, ਫੇਰ ਕੇ ਲਾਉਂਗੇ ਜਾ ਕੇ ਜਦੇ।
ਦੇਖ ਲੈ।
ਹੋਰ ਕਿਆ, ਨਾਲੇ ਵਿੱਚ ਅੱਧੇ ਕੁ ਧਾਨ ਪੈ ਜਾਂਦੇ, ਨਾਲੇ ਉੱਚੇ ਹੋ ਕੇ ਲਾ ਲੈਂਦਾ।
ਇੱਥੇ ਆ। ਹਾਂ ਜੀ, ਸਹੀ ਹੈ।
ਚਲੋ ਬਾਈ।
ਚੱਲ ਹਾਂ,
ਇਹ ਤੇਲ ਮਾ ਰੱਖਿਆ ਨਾ ਨਟਾਂ ਨੂੰ ਫੇਰ ਹੋ ਜਾਂਦੀ।
ਹਾਂ, ਤੇਲ ਚ ਪਏ ਤੇ।
ਹਾਂ, ਤੇਲ ਮੇ ਰੱਖਿਆ ਇੱਧਰ ਲਾਉਣਾ ਪੈਣਾ ਆ।
ਲਓ ਜੀ।
ਲਿਆ ਆ ਲਿਆ, ਜਿੱਧਰ ਮਰਜ਼ੀ ਕਰ ਲਓ, ਦੇਖ ਕੱਸਣਾ ਪੈਣਾ।
ਲੈ ਜੀ।
ਹਾਂ ਜੀ, ਕਿੱਥੇ ਕਾ ਲੈ ਨਾਟ ਕਰ ਇੱਥੇ ਚੱਕ ਕੇ
ਹਾਂ, ਇਹ ਤਾਂ ਬੜੇ ਪੈਣੇ ਲੜਾ ਹਾਈ ਪੈਣੇ।
ਬੜੇ ਦਾ ਪਿੱਛੇ ਪੈਣੇ ਜੀ ਫਿਰ ਬਸ ਜਿਹੜੇ ਦੋ ਆ। ਆ ਲਾਈਨ ਰੈਡੀ ਉੱਤੇ ਦੇਖ ਕੇ ਗਿਰ ਜਾਣਾ ਥੱਲੇ ਹਲਾਇਓ ਨਾ।
ਅੰਦਰ ਤੇ ਪਾਉਣਾ ਸਾਰਾ ਇੱਥੇ ਪਾਉਣਾ
ਇੱਥੇ ਫੜ ਲਾ ਮਾੜਾ ਜਿਹਾ। ਹਲਾਈ ਨਾ ਮਾੜਾ ਜਿਹਾ ਜੀ।
ਅੰਦਰ ਵੀ ਪਈ ਨਾ।
ਨਾ ਨਾ ਠੀਕ ਹੈ।
ਪੈਂਦਾ ਨੀ।
ਮੈਂ ਪੈ ਤਾਂ ਗਿਆ, ਚਾਬੀ ਫਿਰ ਘੁੰਮਦੀ ਨਹੀਂ।
ਇੱਥੇ ਬਣੇ ਥੋੜੇ ਪਾ ਲਾ ਨਾ, ਠੀਕ ਆ, ਪਾ ਲੈ ਇੱਥੇ ਠੀਕ ਅੰਦਰ ਤੇ ਪਾ ਦੇ ਬਾਹਰ ਇੱਥੇ ਬਹੁਤ ਬਣਾ।
ਹੱਥ ਨਹੀਂ ਜਾਵੇਗਾ।
ਉਹ ਠੀਕ ਹੈ, ਮੈਂ ਤੇ ਪਹਿਲੇ ਇੱਧਰ ਚਲਾਉਂਦਾ ਪਹਿਲੇ।
ਅਰੇ ਵੀ ਪੈਸੇ ਨੇ ਕਰ ਆ ਲਾੜ ਕੱਢਣਾ ਆਲਾ ਕਰ
ਚੱਲਾ ਕੇ ਖੋਲ ਲੈ।
ਇਹਦਾ ਮੈਂ ਹੋ ਗਿਆ।
ਉਹ ਗੱਲ ਕੱਢ ਲੈ ਫਿਰ।
ਮੈਂ ਜਦ ਦੇਖਿਆ
ਰੰਗ ਨੇ ਜਾਨ ਪਾ ਦਿੱਤਾ ਤਾਂ ਹੈ।
ਰੰਗ ਕਰਾ ਲਵੇ 5-4 ਸਾਲ ਬਾਅਦ ਹੀ ਕੰਮ।
ਘੱਟੋ ਘੱਟ ਲੈ 15-20 ਹਜ਼ਾਰ ਰੁਪਏ ਕੀਮਤ ਵਧਾ ਦਿੱਤੀ।
ਹੋਰ
ਉਹ ਆਇਆ ਲਾਪਰੀ ਦਾ
ਬਈ ਪਾ ਪਾ ਕਾਸੀ ਤੇ ਕਰ ਦੇ।
ਥੱਲੇ ਉਹਨੂੰ
ਕਈ ਬੰਦਿਆਂ ਨੇ ਪੁੱਛਿਆ ਮੈਨੂੰ, ਕਹਿੰਦਾ ਕਿੱਥੇ ਟਰਾਲਾ ਬਣਾਇਆ ਮੇਰੇ ਤੇ ਪਿਛਲੇ ਸਾਲ।
ਬਣਾਏ ਨੂੰ ਤਾਂ ਕਿ ਸਦੀਆਂ ਲੰਘ ਗਈਆਂ ਲੱਗੀਆਂ ਨਹੀਂ ਬਣਾਇਆ।
ਮੈਂ ਕਿਹਾ ਮੈਂ ਬਣਾਇਆ ਤਾਂ ਬਹੁਤ ਦੂਰ ਆਏ।
ਕਰ ਦੋ ਗੱਲ ਫਟਾਫਟ ਜਿਹੜੇ ਹੈਗੇ। ਨੇਤਰ ਵਾਲੇ ਨੂੰ ਵੀ ਕਹਾਂ ਬੈਠਾ ਫਿਰ ਆਪਣੇ ਕੰਮ ਉਹਨਾਂ ਹੀ ਆਉਣਾ ਹੈ।
ਅੱਜ ਅੱਜ ਅੱਜ
ਉਹਨਾਂ ਦਾ ਲਿਆਉਣਾ ਪੈਣਾ ਚੱਕ ਉੱਧਰ। ਮੈਂ ਮੰਡ ਜਾਣਾ, ਦੇਖਦਾ ਕੋਈ ਤੁਹਾਨੂੰ ਸਾਧਨ ਹੈ।
ਮੰਡ ਜੇ ਕਦ ਲਿਆਉਣੇ ਆ, ਮੰਡ ਜੇ ਕਦ ਨੂੰ ਆ।
ਨਾਲੇ ਜੀਰੀ ਸਕਾ ਲਿਓ ਤੁਸੀਂ, ਹਨਾ?
ਹਾਂ,
ਆਹੋ, ਐਂ ਕਰਦੇ, ਹਾਂ, ਐਂ ਕਰਦੇ ਆ।
ਮੈਂ ਟਰਾਲਾ ਉੱਠਿਆ।
ਨਾਲੇ ਜਾਂਦੀ ਜਾਂਦੀ ਜੀਰੀ ਸੁੱਕ ਜੂਗੀ।
ਉਹ ਵੋਟਾਂ ਵੋਟਾਂ ਦਾ ਕੰਮ ਲੈ ਲਈਆਂ ਨਾ।
ਹਾਂ
ਹਾਂ, ਕਸਰ ਆ ਜਾ
ਇੱਕ ਇੱਕ ਦਾ ਪਾਸ ਤਾਂ ਸਾਰਾ ਕਰਨਾ ਹੈ। ਮੇਰੇ ਨਾਟਕ ਤੇਰੇ ਘੱਟ ਲੱਗਦੇ ਆ।
ਹਾਂ,
ਰਾਤ
ਮੈਂ ਵੀ ਉੱਧਰ ਰਹਿ ਕੇ ਦੂਆ ਬੇਟਾ ਸਹੀ ਬੜੇ ਤੇ
ਉਹਨੇ ਤਾਂ ਬਾਈ ਐਜੋ ਹੀ ਤੇ
ਤੇ ਨਟ ਮੈਂ ਟਰਾਲੇ ਵਿੱਚ ਦਿੱਕਤ ਰੱਖ।
ਕਿਆ ਪਤਾ ਮੈਂ ਕਿਹਾ ਲਾ ਤਾ ਨਹੀਂ ਮੈਨੂੰ।
ਲਾਉਣਾ ਵਾ ਨਾ
ਉਧਰ ਦੇ ਆ।
ਬੜਿਆ।
ਇੱਕ ਦੋ ਨਟ ਹੋਣ, ਦੋ ਨਟ ਹੋਣ ਤੂੰ ਦੇਖੇ ਦੇ ਕੋਈ ਪੈਸੇ ਦੇ।
ਹੈ
ਮੈਂ ਤਾਂ ਕਿਸੇ ਦੇ ਘਰ ਕੰਮ ਆ ਯਾਰ।
ਹਾਂ ਠੀਕ ਆ, ਚੱਲਣ ਦੇ ਨਾਲੇ ਉਹਨੂੰ ਮੰਡੀ 'ਚ।
ਲਿਆਓ ਇੱਧਰ ਵਾਲਾ ਬੈਠ ਲਿਆਓ।
ਮਾਰੇ ਉਹ ਮਾਰ ਦੇ
ਰੇਂਜ ਤੇ ਰੱਖ ਇਹਨੂੰ ਖੜਾ ਤਾਂ ਰੱਖ ਲੈ ਉੱਪਰ।
ਚਲ ਆ ਖੜਾ ਹੈ ਬਸ।
ਆ ਗਿਆ ਬਰਾਬਰ ਨਹੀਂ।
ਬਾਪਾ ਚੱਲ ਗਾਹਾਂ ਨੂੰ ਕਰ ਮੜਾ ਮੈਂ ਚੱਕ ਕੇ ਆਉਣਾ।
ਚੱਕ ਕੇ ਚੱਕ ਕੇ ਹੱਥ ਲੱਗੀ ਵੀ ਕਾਪੀ ਵਾਲੇ।
ਹਰੇ ਕੋ ਇੱਕ
ਹਾਂ ਮੈਂ
ਆ ਲੱਗਿਆ ਪਿਆ ਮੂਹਰੇ।
ਬਾਹਰ ਕੱਢ, ਬਾਹਰ ਕੱਢ ਆਪਣੇ ਨੂੰ।
ਆਹ ਕਾ ਪੁੱਲ ਦੇਖੋ। ਜਲਦੀ ਕਹਾਂ
ਆ ਗਿਆ ਸੀ ਤੇ ਇੱਥੇ ਇੱਥੇ
ਆ ਪਾਣਾ।
ਹਾਂ ਹਾਂ, ਇੱਥੇ ਲੋਟ ਇੱਥੇ ਪਾ ਪਹਿਲਾਂ ਮੇਨ ਇੱਧਰ ਹੋ ਇੱਧਰ
ਲੈ ਇਹ ਨਟ ਲੈ ਵੀ ਉਧਰ ਪਰ
ਗਾਹਾਂ ਨੂੰ ਕਰ ਮੜਾ।
ਇਹਦੇ ਕੋਲ ਪਾ ਲੈਣਾ।
ਬਸ ਬਸ ਮਾੜ ਇਹਨੂੰ ਤਰਸਾ ਚੱਕ ਉੱਪਰ ਨੂੰ। ਹਾਂ
ਆ ਗਿਆ ਨਟ ਪੂਰਾ
ਹੋਣੇ ਤਾਂ ਚਾਹੀਦੇ ਆ।
ਯਾਰ ਇੱਕ ਅੱਧਾ ਜੇ ਘੜਿਆ ਫੇਰ ਜਾ ਕੇ
ਆਹ ਪੈ ਪੈ ਹੋ ਜਾ ਕੇ
ਟੋਪੀ ਨਹੀਂ ਤੋਂ ਇਹ ਪਹਿਲੇ ਟੋਪੀ ਆਉਣੀ ਆ। ਟੋਪੀ ਹੈਗੀ ਐ।
ਹਾਂ,
ਆ ਟੋਪੀ ਦੇਖਦਾ
ਨਟ ਨਾਲ ਜਿਹੜਾ ਆਪਾਂ ਇੱਕ ਅੱਧਾ ਘੱਟ ਪਾਉਂਦੇ ਵੱਟ ਪੈ ਜਾਂਦਾ ਇਹਦੇ ਵਿੱਚ ਬੈੱਡ ਮਾ ਉੱਥੇ ਦਮ ਲੈ ਜਾਂਦਾ।
ਹਿੱਲ ਜਾਂਦਾ ਬੇਟਾ। ਹਾਂ
ਟੋਪੀ ਆ ਗਈ।
ਮੈਂ ਹੈਗੀ ਹੈ।
ਆ ਗਈ ਨਟ ਪੂਰੇ ਹੈ ਨਟ
ਹਾਂ
ਇੱਕ ਘੱਟ ਆ, ਦੋ, ਇੱਕ ਉੱਧਰ ਦੀ ਘੱਟ।
ਲੈਣੀ ਟੋਪੀ ਦੇ ਦੇ।
ਲੈ ਇਹ ਰਹਿੰਦੀ ਦੇਖ ਵੀ ਲੈ।
ਇਹ ਤਾਂ ਉਹ ਰੋਕੂਗਾ।
ਆਹ ਨਹੀਂ ਲੱਗਣਾ ਵੀਰੇ।
ਬਸ ਨਹੀਂ ਨਹੀਂ, ਆਹ ਖੋਲਣਾ, ਆ ਖੁੱਲੇ ਨਹੀਂ ਬੱਤੀ, ਆਹ ਨਟ ਪੈਣਾ। ਚਾਬੀ ਕਿੱਥੇ ਰੱਖਤੀ ਮੈਂ?
ਇੱਕ ਤੇਰਾ ਆਹ ਨਟ ਤੇ ਪਾ ਦੇ।
ਹੁਣ ਕਰ ਹੋਗੇ ਪੂਰੇ।
ਇੱਕ ਰਹਿ ਗਿਆ।
ਇੱਥੇ ਤੇ ਵੱਟ ਪੈਂਦਾ ਫਿਰ, ਇੱਥੇ ਤੇ ਦਮ ਲੈ ਜਾਣਾ ਨੇ।
ਚਲੋ ਥੱਲੇ ਪੈ ਜਾਣਾ। ਇੱਥੇ ਆ ਡੰਡਾ ਲਿਆ, ਡੰਡਾ
ਹਾਂ ਹਾਂ।
ਆਦੇ ਇੱਥੇ ਦੇ, ਆਦੇ ਪਿੱਛੇ ਦੇ
ਲਿਆ ਪਾਉਣੇ।
ਡੰਡੇ ਬਣਾ ਦੀ ਤੈਨੂੰ ਮੈਂ ਦੇਖ।
ਪੂਰੇ ਨਟ ਚਾਹੀਦੇ ਪਾਉਣੇ।
ਨਾ ਨਟ ਪਾਉਣਾ ਕੋਈ ਵੀ ਨਟ ਪਾ ਦੇਣਾ।
ਡੰਡੇ ਲਿਆ, ਡੰਡੇ। ਸੇਬਾਂ ਵਾਲਾ ਖੜਾ,
ਹੈ
ਸੇਬਾਂ ਵਾਲਾ ਖੜਾ, ਉਹਦਾ ਵੀ ਰੇਟ ਬਣਾਉਣਾ ਨੇ। ਲਿਆ ਹੇਠਾਂ ਵਾਲੀ
ਉਹ ਤਾਂ ਕਰੋ।
ਮਾੜੀ ਕਦੋਂ ਲਿਖਿਆ ਮੈਂ ਪਤਾ ਨਹੀਂ।
ਲਿਖਤਾ ਇੱਕ ਦੋ
ਇੱਕ ਦੋ ਲਿਖਿਆ ਫਿਰ ਇੱਕ ਦੋ।
ਆਹ ਖਾਤਰੇ ਫੱਟੇ ਨਾ ਇਹ ਲਿਖਿਆ ਹੋਇਆ ਇੱਕ ਪੁੱਠਾ ਪਾ ਦੂਏ ਪਾਸੇ ਪਾਇਆ
ਮੈਂ ਕਿਹਾ ਲੱਗ ਉੱਪਰ ਲਗਾ ਹੈ,
ਬਾਹਰ ਗੱਲ ਹੈ।
ਹਾਂ
ਉੱਪਰ ਲਗਾ।
ਮੇਰਾ ਭਾਈ ਇੱਕ ਦੋ ਕਿਹੜੇ ਪਰ ਲਿਖਿਆ ਮੇਰਾ?
ਆ ਜਾ ਦੇ।
ਉਹ ਆਹ ਇੱਕ ਨੰਬਰ ਹੇਠਾਂ ਬਣਾ ਉੱਪਰ।
ਤੂੰ ਤਾਂ ਬਾਹਰ ਕੱਢ ਦੇ, ਬਾਹਰ ਨੂੰ ਨਿਕਲਣੇ ਆ, ਇੱਕ ਉੱਪਰ ਦੋ ਥੱਲੇ।
ਹੈਂ
ਅੱਛਾ ਫਿਰ ਠੀਕ ਹੈ, ਮੈਂ ਫੜ ਮੈਂ ਰੱਖ ਲੂੰਗਾ।
ਤੂੰ ਆ ਕੇ ਲਾ ਦੇ, ਮਾੜਾ ਜਿਹਾ ਪਤਾ ਲੱਗੇ ਇਹ ਕਰਵਾਇਆ
ਅੱਛਾ ਅੱਛਾ, ਮੈਂ ਭਾਈ ਆਏ ਪਾ ਦੇ, ਇਹ ਆਏ ਪਾ ਦੇ। ਬਹੁਤ ਭਾਗ ਕਰਦੇ ਇਹਨੇ ਦੋ ਨੰਬਰ ਉੱਤੇ ਯਾਰ ਉੱਪਰ ਦੇ ਕਿੰਨੇ ਪਾਸੇ ਨੂੰ ਘੁਮਾਇਆ ਲਿਆ।
ਲੋਕਾਂ ਦਾ ਹੋ ਗਿਆ ਨਾ। ਕਾਹ ਕਹਾਂ ਹੈ?
ਹਾਂ ਦੋ
ਲੱਭ ਲੈਣੇ ਇੱਥੇ ਕਿਤੇ
ਥੋੜੇ ਲੜ ਦੋ ਯੂਟਿਊਬ ਤੇ ਦੇਖ ਕੇ ਲਿਆਉ।
ਹੈ ਤੇ ਦੇਖ ਲੈ ਜੀ ਹੈਗਾ।
ਲੋ ਬਾਈ, ਮੀਂਹ ਜਿੱਕਣਾ ਹੁਣ ਤੁਸੀਂ ਦੇਖਿਆ ਹੀ ਆ, ਚੰਗਾ ਮੀਂਹ ਪੈ ਲਿਆ ਬਾਈ ਸਾਡੇ। ਹੈ ਮਾਸੜ?
ਮੀਂਹ ਨਾ ਯਾਰ ਜਿਹੜਾ ਪਹਿਲਾਂ ਪਹਿਲੇ ਤਾਂ ਨਾ 12 ਕੁ ਵਜੇ ਵਧੀਆ ਦਾ, ਚੱਲ ਬਹੁਤਾ ਪੈਂਦਾ 45 ਚੱਲ ਜੇ ਪੈ ਗਿਆ ਤਾਂ।
ਹਾਂ, ਵਧੀਆ ਦਾ ਉਹ।
ਅੱਜ ਜੇ ਸ਼ਾਮ ਨੂੰ ਮਸ਼ੀਨਾਂ ਚਲਾਉਂਦਾ ਜਿਹੜਾ ਉਹਦੇ ਬਾਅਦ ਪੈਣ ਲੱਗਿਆ।
ਹਾਂ, ਬਾਕੀ ਆ ਮਾਸੜ ਯਾਰ ਆ ਫੇਰ ਲੱਗ ਗਿਆ, ਹਟ ਗਿਆ।
ਹਾਂ, ਹਲੇ ਕਿਹੜੇ ਹਟ ਗਿਆ। ਬਿਜਲੀ ਘੋਰ ਦੇ ਬੱਦਲ ਦੇ ਪਿੱਛੇ ਨੂੰ ਕਿਹਾ ਚੜਾ ਵਾ, ਆਹ ਉਹ ਕਾਲੀ ਘਟਾ ਆ ਗਈ ਫਿਰ।
ਐਨੇ ਦਾ ਮਾਰ ਲਿਆ ਯਾਰ।
ਪਹਿਲਾਂ ਹੀ ਘਟਾ ਨੇ ਸਾਨੂੰ ਤੰਗ ਕਰਿਆ, ਪਰਸੋਂ ਇੱਕ ਨੇ ਕਰ ਦਿੰਦੇ ਆ, ਚੱਲ ਕੱਲ ਦੇ ਮੁੱਟ ਧੁੱਪਾਂ ਨਿਕਲੀ, ਸਾਨੂੰ ਆਸ ਸੀ ਵੀ ਕੁਝ ਨਾ ਕੁਝ ਹੋ ਜਾਊਗਾ ਫਾਇਦਾ।
ਹੂੰ ਹੂੰ ਹੂੰ
ਪਰ ਬਾਈ ਮਸ਼ੀਨਾਂ ਸਾਡੇ 10 ਦਿਨ ਘੱਟੋ ਘੱਟ ਚੱਲਦੀਆਂ।
ਘੱਟੋ ਘੱਟ ਬਾਈ ਮੀਂਹ ਆਏ ਨਹੀਂ ਪਿਆ, ਸਿਬੜ ਸਿਬੜ ਦੜੂਕੇ ਦਾ ਪਿਆ ਪੂਰਾ, ਦੜੂਕੇ ਦਾ ਪੂਰਾ ਪਿਆ ਮੀਂਹ ਬਾਈ।
ਹਾਂ, 3 ਘੰਟੇ ਹੋ ਗਏ, 3 ਘੰਟੇ ਹੋ ਗਏ ਹੁਣ ਪੈਂਦੇ ਨੂੰ।
ਆਹ ਦੇਖ ਲਓ, ਸੁੱਕੇ ਖੇਤ ਤੇ ਜਮਾਂ ਹੀ ਪਾਣੀ ਚ ਖੜਾਤਾ ਸਾਰਿਆਂ ਚ।
ਪਾਣੀ ਖੜਾਤਾ। ਇਹ ਫਿਰ ਤਾਨਾ ਕਿਹੜੀ ਤੇਰੇ ਵਾਲੀ ਵੀ ਗਿਰ ਗਈ, ਮੇਰੇ ਵਾਲੀ ਜਮਾਂ ਹੀ ਗਿਰ ਗਈ।
ਮਾਸੜ ਆ ਵੀ ਗਿਰ ਗਈ 468 ਆਪਣੀ ਮੇਰੇ ਵਾਲੀ ਤੱਗਿਆ ਪੈ ਆ ਉਹਦੇ ਕਿੱਕਣਾ ਗਿਰੀਆਂ।
ਆਹ ਜਮਾਂ ਹੀ ਵਿਛਾਤੀ ਪੱਕੀ ਦੀ ਜਿਹੜੀ
ਓਹੋ, ਉਹ ਉਹਦੇ ਬਾਈ
ਪੱਕੀ ਦੇ ਬਾਈ 468 ਵੀ ਵਿਛ ਗਿਆ ਤੇ 01 ਤਾਂ ਗਿਰਨਾ ਹੀ ਗਿਰਨਾ ਦਾ।
ਆ ਬਾਈ ਮੇਰੇ ਵਰਗੇ ਮੇਰੇ ਵੀ ਆਈ ਕੁਛ ਹੁਣ ਉੱਥੇ ਸਵਾਹ ਉੜੀ ਪਈ।
ਜਿਹੜਾ ਤਾਂ ਰੱਬ ਭਲਾ ਕਰੇ ਨਾ, ਆ ਹੁਣ ਮੀਂਹ ਪਿਆ, ਇਹਦੇ ਵੀ ਥੋੜੀ ਹਵਾ ਘੱਟ ਚੱਲੀ ਹੈ। ਜੇ ਕਿਤੇ ਹੁਣ ਚੱਲ ਜਾਂਦੀ ਹਵਾ, ਇਹਨਾਂ ਗੱਦਰ ਵੀ ਵਿਛਾ ਦੇਣੇ ਸੀ।
ਹੁਣ ਨਾ ਲੱਗੇ ਆ ਕੁਛ ਮੜੀ ਵੀ ਆ ਜਾਵੇ, ਹੁਣ ਇਹਨੇ ਕੰਮ ਖਰਾਬ ਕਰਨਾ।
ਹਾਂ, ਕੰਮ ਖਰਾਬ ਕਰੂਗੀ ਹਵਾ। ਪਰ ਗਿਆ ਹਲੇ ਕਿਤੇ ਨਹੀਂ ਹੈਗਾ ਮੀਂਹ ਵਾਲਾ, ਉਰੀ ਆ ਜਿਹੜੇ ਸਾਹਿਬ ਕੋ ਬੱਦਲ ਖੜਾ।
ਬਾਕੀ ਬਾਈ ਆਪਾਂ ਚੱਲੇ ਤੇ ਉੱਥੇ ਨੂੰ 7301 ਦੇਖਣ, ਉਹ ਹਜੇ ਆਪਾਂ ਗਏ ਨਹੀਂ, ਕਹੀ ਲੈ ਕੇ ਹੀ ਜਾਉਂਗੇ ਹੁਣ, ਉਹਦਾ ਪਾਣੀ ਕੱਢਣਾ ਪੈਣਾ ਮਾਸੜ।
ਹਾਂ, ਪਾਣੀ ਕੱਢਣਾ ਪੈਣਾ, ਨਹੀਂ ਨੱਕ ਵੱਢ ਹੋਏ ਹੁਣ ਗੈਲ ਲੱਗਦੀ ਨਿਕਲ ਜੂਗਾ।
ਗਏ ਲੱਗਦੇ ਹੀ ਹੁਣ ਅਸੀਂ ਤਾਂ ਗਏ ਤੇ ਪਹਿਲਾਂ ਜਾਂ ਮੀਂਹ ਹਟ ਗਿਆ ਤਾਂ ਅਸੀਂ ਚਲੇ ਗਏ ਤੇ
ਹਾਂ, ਯਾਰ ਹਟ ਗਿਆ ਤਾਂ ਉਹ ਉਹਦੇ ਗੱਲ ਪਾਣੀ ਵੀ ਤਾਂ ਬਹੁਤਾ ਖੜਾ ਹਿਸਾਬ ਦਾ ਤਾਂ।
ਮੈਂ ਦਿਖਾਇਆ ਵੀਡੀਓ 'ਚ ਪਹਿਲਾਂ ਵੀ ਸੁੱਕਾ ਪਿਆ ਜਮਾਂ ਹੀ।
ਹਾਂ ਹਾਂ,
ਬੱਬੀ ਕਹਿੰਦਾ ਕੁਛ ਨਹੀਂ ਹੈ ਬਈ, ਇੰਨਾ ਨਹੀਂ ਹੈ ਵੀ ਚਲੋ ਜਿਹੜਾ ਪਿਆ ਜ਼ੋਰ ਦਾ ਹੀ ਪਿਆ।
ਜ਼ੋਰ ਦਾ ਹੀ ਪਿਆ।
ਬਾਕੀ ਬਾਈ ਹੁਣ ਚਲੋ ਦੇਖਦੇ ਆ ਬਾਕੀ ਕਿਆ ਬਣਦਾ, ਰੌਤਾਂ ਜਾ ਕੇ ਮਿਲਦੇ ਤੁਹਾਨੂੰ।
ਲੋ ਬਾਈ ਦਲਵੀਰ ਵਾਲੀ 7301 ਕੋਲ ਆਇਆ, ਕਹਿੰਦਾ ਮਾਸੜ ਪਾਣੀ ਕੱਢ ਕੇ ਆਉਣਾ ਵੀ। ਚਲੋ ਇੱਕ ਨਾ ਭਰੀ ਖੜੀ ਹੈ ਜੀ ਪਾਣੀ, ਸਾਰਿਆਂ ਜੀਰੀਆਂ 'ਚ ਖੜਾ ਭਰਿਆ ਵਾ, ਨਿਕਲ ਜਾਵੇ ਵਧੀਆ। ਬਾਕੀ ਜਾ ਕੇ ਦੇਖਦੇ ਕਿੱਕਣਾ ਖੜੀ ਹੈ, ਗਰੀ ਕਿੰਨੀ ਹੈ। ਖੜੀ ਹੋਵੇ ਫੇਰ ਪਾਣੀ ਨੁਕਸਾਨ ਘੱਟ ਕਰਦਾ, ਫੇਰ ਵੀ ਨਿਕਲ ਜੂ, ਵੱਢ ਹੋਈ ਟਾਈਮ ਕਰ। ਜੇ ਗਿਰ ਗਈ ਜੇ ਫੇਰ ਹੈ। ਆਹ ਚਰੀ ਦੀ ਬਾਈ, ਚਰੀ ਦਾ ਸਾਰੀ ਗਿਰ ਗਈ, ਬਿਸਕੀ ਲੰਬੀ, ਇਹਨਾਂ ਨੇ ਉੱਠਣਾ ਹੁਣ ਖਤਮ। ਬਾਕੀ ਆਹ ਗਰੀਬੀ ਹੈ, ਗਿਰ ਗਈ ਜਾਨੀ ਚਲੋ ਚੱਕੀ ਜਾਊਗੀ ਮਸ਼ੀਨ, ਗੱਲ ਬਹੁਤੀ ਲੰਬੀ ਨਹੀਂ ਪੈ ਜਾਣਾ ਕੰਮ ਹੋਏਗਾ। ਵੀ ਆਹ ਪਾਣੀ ਹੈ ਵਿੱਚ, ਬੱਦਲ ਹਲੇ ਬਹੁਤ ਖੜਾ ਜੀ, ਬੱਦਲ ਦਾ ਅੰਤ ਕੋਈ ਨਹੀਂ ਹੈਗਾ। ਇਹੀ ਤਾਂ ਡਰ ਲੱਗਦਾ ਹਲੇ ਵੀ। ਜਿੱਕਣਾ ਹੁਣ ਆਹ ਗਿਰ ਗਈ, ਚੱਕ ਲੈਣੀ ਮਸ਼ੀਨ, ਹਲੇ ਹੈਗੀ ਫੁੱਟ ਖੰਡ ਉੱਪਰ ਪੜੀ। ਵੀ ਮੁੰਜਰਾਂ ਨੂੰ ਪਾਣੀ ਲੱਗਿਆ ਨਹੀਂ ਹੈਗਾ, ਚਲੋ ਵੱਢਿਆ ਜਾਊਗਾ ਪਾਣੀ ਉਰੇ। ਉਰੇ ਪਾਣੀ ਹੋਰ ਪਾਸੇ ਤੇ ਵੀ ਆਉਣ ਦੀ ਆਸ ਘੱਟ ਹੈ। ਇੱਧਰ ਵਾਲਾ ਵੀ ਗਿਰ ਗਿਆ ਜੀ ਖੇਤ ਇਹ। ਹਾਂ ਬਈ, ਤਾਂ ਇੰਨਾ ਦਾ ਦਿਖਦਾ ਹੀ ਤਾਂ ਵੀ ਕਰਨਾ ਇਹਨਾਂ ਕੁਛ ਨਾ ਕੁਛ। ਖਾਸੀ ਵਾਰੀ ਗੇਰੀ ਇਹਨਾਂ ਨੇ, ਹੁਣ ਕਰੇ ਵੀ ਕਿਆ, ਉਹ ਹਰੀ ਵੀ ਗੇਰੀ ਪਰ। ਚਲੋ ਇਹਦੇ ਹਲੇ ਥੋੜਾ ਜਿਹਾ ਪਾਣੀ ਘੱਟ ਆ, ਵੱਢ ਪਾਣੀ ਨੱਕਾ ਚੱਕਿਆ ਵਾ ਤੁਹਾਡੇ।
ਵੱਢ ਨਿਕਲਦਾ ਆਪੇ ਨਿਕਲ ਗਿਆ।
ਇਹਦਾ ਠੀਕ ਹੈ, ਤਾਂ ਹੀ ਇਹਦੇ ਘੱਟ ਆ ਪਾਣੀ, ਉਹ ਜ਼ਿਆਦਾ ਪਾਣੀ ਆ ਉਹਦਾ।
ਉਹਦਾ ਵੱਢਣਾ ਹਜੇ, ਉਹਦਾ ਵੱਢ ਕੇ ਆਇਆ ਮੈਂ।
ਉਹਦਾ ਨੱਕਾ ਵੱਢ ਉਧਰ ਤੇ। ਆਹ ਹਰੀ ਹੈ ਜੀ ਜਿਹੜੀ ਗਿਰ ਗਈ। ਵੀ ਇਹ ਚੀਜ਼ ਦਾ ਨੁਕਸਾਨ ਹੈ। ਚਲੋ ਇਹਦਾ ਹੁਣ ਜਿੱਕਣਾ ਗਿਰੀ ਵੀ ਹੈ, ਮਸ਼ੀਨ ਨੇ ਚੱਕ ਲੈਣੀ ਹੈ, ਚੱਕ ਲੈਣੀ ਹੈ। ਇਹਦੇ ਥੱਲੇ ਜਿਹੜਾ ਪਾਣੀ ਹੈ ਨਿਕਲਦਾ ਵੀ ਰੱਬ ਥੋੜਾ ਭਲਾ ਕਰੇ, ਇਹਨਾਂ ਆ ਜਾਣਾ 4 ਦਿਨ ਤੱਕ ਬੱਤ ਚੱਕੀ ਜਾਊਗੀ। ਜਿਹੜਾ ਉੱਪਰ ਤੇ ਪਾਣੀ ਨਾ ਆਉਣਾ ਉਹਨਾਂ ਖਰਾਬ ਕਰਨਾ ਥੋੜਾ ਜਿਹਾ। ਹੋ ਗਿਆ ਜੀ ਵੱਢਣ ਪਾਣੀ, ਗਾਹਾਂ ਵੱਢੂਗਾ ਨੱਕੇ। ਚਲੋ ਗਾਹਾਂ ਹਰੀ ਹੈ, ਜਿਹਦੇ ਪਾਣੀ ਜਾਣਾ ਉਹ ਪੀ ਲੈਣਾ ਪਾਣੀ ਉਹਨਾਂ ਨੇ। ਚਲੋ ਜਿਹਨੂੰ ਨੱਕਾ ਵੱਢ ਕੇ ਆਉਂਦਾ ਜੇ ਆਪਾਂ ਉਹ ਗਾਹਾਂ ਵਾਲੀ ਦੇਖ ਕੇ ਆਉਂਦੇ ਜਿਹੜੀ ਪਰਾਂ ਗਿਰਦੀ ਦੀ ਜ਼ਿਆਦਾ, ਵੀ ਕਿਹਾ ਜਿਹਾ ਪ੍ਰੋਸੈਸ ਹੈ। ਵੀ ਹੁਣ ਆਪਾਂ ਨੇ ਸਵਾਲ ਜਵਾਬ ਬਾਈ ਘੱਟੇ ਕਰਨੇ, ਹੁਣ ਨਹੀਂ। ਮਨ ਥੋੜਾ ਜਿਹਾ ਹੋਇਆ ਵਾ ਖਰਾਬ, ਵੀ ਹੁਣ ਤੁਹਾਨੂੰ ਦਿਖਾਉਣਾ ਹੀ ਆ ਮੀਂਹ ਦਾ ਨੁਕਸਾਨ। ਆਹ ਚਰੀ ਬਹੁਤ ਕੰਮ ਦੀ, ਕਹਿੰਦੇ ਬਰਸੀਨ ਵਾਂਗਾ ਚੱਲੂਗੀ। ਚਲੋ ਦੇਖਦੇ ਸ਼ਾਇਦ ਸਾਫ਼ ਹੋ ਜਾਵੇ, ਉਹ ਵਿੱਚ ਨੂੰ ਸੂਰਜ ਨਿਕਲਣ ਨੂੰ ਕਰਦਾ। ਬਾਕੀ ਇੱਧਰਲੇ ਪਾਸੇ ਬੱਦਲ ਬਹੁਤ ਆ ਜੀ, ਚੰਡੀਗੜ੍ਹ ਕੰਨੀ ਖੜਾ ਹੁਣ ਦੁਬਾਰੇ। ਚੰਡੀਗੜ੍ਹ ਕੱਲ ਵੀ ਮੀਂਹ ਖਾਸਾ ਪੈ ਲਿਆ ਤੇ ਸਵੇਰੋਂ ਵੀ ਪੈ ਲਿਆ। ਇੱਧਰ ਨੂੰ ਪਹਿਲਾਂ ਵੀ ਮੀਂਹ ਬਹੁਤ ਪਿਆ, ਇੱਧਰ ਸਾਡੇ ਕੰਨੀ ਪੈਂਦੇ ਨਹੀਂ ਤੇ ਉੱਧਰ ਚੰਡੀਗੜ੍ਹ ਕੰਨੀ ਵੀ ਬਹੁਤ ਨੁਕਸਾਨ ਹੋਇਆ ਵਾ। ਬਾਕੀ ਆ ਵੀ ਸਾਰੇ ਵਿਛ ਗਿਆ ਜੀ ਖੇਤ ਦਾ। ਇਹ ਖੇਤ ਗੰਨੇ ਵਾਲਾ ਦਾ, ਜਿਹੜਾ ਕਹਿੰਦਾ ਤਕੜਾ ਦਾ ਖੇਤ, ਇਹਦੇ ਜੀਰੀ ਤਕੜੀ ਦੀ। ਚਲੋ ਇਹਦਾ ਵੀ ਪਾਣੀ ਉਤਰਦਾ ਹੇਠਾਂ।
ਆਹ ਇਹਦਾ ਨੱਕਾ ਖੁੱਲ੍ਹਾ ਤਾ ਜੀ, ਉਹਨਾਂ ਨੂੰ ਪਾਣੀ ਨਿਕਲ ਲਿਆ। ਆਹ ਦੇਖੋ, ਥੋੜਾ ਰਹਿ ਗਿਆ ਇਹਦਾ ਪਾਣੀ, ਗੈਲ ਦੀ ਗਲੇ ਨਿਕਲਦਾ ਹੋ ਗਿਆ। ਟੱਕਣੇ ਚਰੀ ਦਾ ਇੱਧਰ ਦੇ, ਬਾਕੀ ਇਹਦੇ ਵਿੱਚ ਉਹ ਹੁੰਦਾ ਵੱਢ ਕੇ। ਇਹਦੇ 'ਚ ਪਾਣੀ ਹੈਗਾ ਜੀ, ਇਹਦਾ ਵੱਢ ਹੋ ਜਾਣਾ। ਚਲੋ ਜਿਹਦੇ ਚਰੀ ਚੂਰੀ ਖੜੀ ਤੀ ਬੂਟਿਆਂ 'ਚ, ਉਹ ਵੀ ਗੇਰ ਤੇ ਆਪਣਾ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ, ਨਾਲੇ ਵੱਢ ਕੇ ਲਿਆਉਣੇ ਕੱਖ ਕੰਡਾ ਆਪਾਂ, ਫਿਰ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਪਰ ਬੱਦਲ ਫੇਰ ਗਰਮੈਸ਼ ਬਹੁਤ ਹੋਈ ਵੀ ਏ। ਆਹ ਬੱਦਲ ਚੜਿਆ ਫੇਰ ਇੱਧਰ ਤੇ ਜ਼ਿਆਦਾ। ਉਤਰਦਾ ਪਾਣੀ, ਉਹ ਪਾਣੀ ਉਤਰਦਾ ਮਹਾਂ ਇਹਦੇ 'ਚ ਫਿਰ ਸਾਰੇ ਇਕੱਠਾ ਹੋਇਆ ਵਾ, ਸਾਰਾ ਪਾਣੀ ਇਕੱਠਾ ਇਹਦੇ 'ਚ ਹੋ ਗਿਆ।
ਹਾਂ, ਓਵਰਫਲੋ ਚੱਲਦਾ ਤਾਂ ਹੁਣ ਚੱਕਿਆ ਆਇਆ ਉਹਨੂੰ,
ਅੱਛਾ, ਨੱਕਾ ਹੀ ਵੱਢਿਆ ਹੋਣਾ ਉਹਦਾ।
ਚੱਕੇ ਦਿੱਤਾ ਤਾਂ ਥੱਲੇ ਹੀ।
ਅੱਛਾ, ਉਹਦਾ ਤੇਰਾ ਇਹਨਾਂ ਦਾ ਹਰੀ ਹਾਲੇ, ਇਹਦਾ ਪਾਣੀ ਲੋੜ ਤੀ ਨੂੰ ਸੌਂਗਾ।
ਉੱਥੇ ਗਿਆ ਅਪਡੇਟ ਉੱਧਰ
ਉਧਰ ਵੀ ਇੱਕ ਨੇ ਵਿਛਿਆ ਵਾ, ਇੱਕ ਨੇ ਗਿਰ ਗਿਆ ਸਾਰੇ ਉਹ ਵੀ।
ਚੱਕਣੀ। ਮੈਂ ਦੇਖੀ ਨੱਕਾ ਵੜ ਦੂੰ ਉਹਦਾ ਵੀ ਇਹ ਚਨੂੰ
ਉਹਦਾ ਤਾਂ ਪਾਣੀ ਤਾਂ ਦਿਖਦਾ ਨਹੀਂ ਘਟਿਆ, ਮੈਂ ਕਹਿੰਦਾ ਵੱਢ ਹੋਇਆ ਹੋਣਾ।
ਹੈ ਨਹੀਂ। ਓਵਰਫਲੋ ਦੱਬੇ ਹੋਏ ਆ। ਐ ਮਾੜਾ ਦੇਖ ਗਈ ਉਹ ਚੱਲੀ ਆ।
ਅੱਛਾ,
ਆ ਤਾਂ ਮਾੜਾ ਜਿਹਾ ਕੁਝ ਨਹੀਂ ਹੋਇਆ ਨਾ
ਆਹ ਤਾਂ ਕੁਛ ਨਹੀਂ ਹੋਇਆ। ਹੁਣ ਉੱਪਰ ਤੇ ਸਹੀ ਰਹੇ ਨਾ ਗਰਮੈਸ਼ ਫੇਰ ਉਹੀ ਬੱਦਲ ਬਹੁਤ ਚੜਿਆ ਵਾ ਇੱਧਰ ਚੰਡੀਗੜ੍ਹ ਕਹਿੰਦੇ ਆ।
ਯਾਰ, ਕਰੀ ਜਾ ਜਿਹੜਾ ਹੁਣ ਕਰ ਲੈਣਾ ਆ ਦਿੱਤਾ ਇਹ ਯਾਦ ਵੀ ਨਹੀਂ ਸੀ।
ਹਾਂ,
ਮੈਂ ਕਹਿੰਦਾ ਉਹਨੂੰ ਰੋਕ ਕੇ ਹੁਣ ਪਹਿਲਾਂ ਇਹਨੂੰ ਵੱਡਾ
ਇਹਨੂੰ ਵੱਢ ਲਾ ਪਹਿਲਾਂ, ਰੋਕ ਦੋ ਤਾਂ ਖੜੀ ਹੈ ਚਰੀ ਪਰਾਂ ਤੇਰੀ।
ਆਹ ਚੱਲ ਇਹਨਾਂ ਪੂਰੀ ਵਿਚਾਰੇ ਦਾ ਬਚਾਅ ਹੋ ਗਿਆ। ਕਿਤਨਾ
ਆਹੋ, ਆਏ ਤਾਂ ਇਹਨਾਂ ਨੇ ਇਹ ਫਸਲਾਂ ਨੂੰ ਫਾਇਦਾ ਵੀ ਕਰਿਆ, ਜਿਹੜੀ ਡੋਡੀ ਚਿਕਣਾ ਪਈ ਸੀ ਧੋਤੀ, ਉਹ ਗਾਹਾਂ ਨਹੀਂ ਵਧੂਗੀ ਉਹ।
ਮਾਸੜ ਜੀ ਇਹ ਪੱਕੀ ਹੋਈ ਤੀ ਚੱਲ ਇਹਦਾ ਬਚਾਅ ਕਰ ਗਈ ਫਿਰ।
ਹਾਂ,
ਵਧੀਆ ਕਿਸੇ ਦਾ ਤਾਂ ਹੋ ਜਾਣਾ। ਆ ਤਾਂ ਜ਼ਿਆਦਾ ਹੀ ਹੋ ਗਿਆ ਮਾਸੜ, ਆ ਜ਼ਿਆਦਾ ਹੀ ਹੋ ਗਿਆ।
ਹੂੰ
ਥੱਲੇ ਤਾਂ ਹੀ ਲੱਗੀ
ਥੱਲੇ ਨਹੀਂ ਲੱਗੀ ਹੈਗੀ, ਉੱਪਰ ਹਲੇ ਉੱਚੀ ਹੈ। ਦੇਖ ਵੱਢ ਕਿੱਥੇ ਨੱਕਾ ਵੱਢ ਹੁੰਦਾ ਇਹਦਾ।
ਤੇ ਪਾਣੀ ਹੈਗਾ। ਹੈਲੋ, ਹਾਂ ਕਾਤੇ 18 ਨੂੰ, 18 ਨੂੰ 7500 ਬੰਦਾ ਦੇਣਾ ਨੂੰ 800 ਮੈਂ ਤਾਂ 7000 ਹੀ ਆਪ ਤੇ ਮੈਂ ਕਰ ਠੀਕ ਆ, ਮੈਂ ਮੁੱਕਾ ਵੜ ਦੂੰ। ਹੈਲੋ, ਬਸ ਮੈਂ ਤੁਰਨ ਲੱਗਿਆ, ਬਸ ਲੱਗ ਜਾਣੇ 15-20 ਮਿੰਟ ਹੀ। ਉਹਨੇ ਨਹੀਂ ਉਤਰਦਾ ਕੰਮ ਕਿਆ ਕਰੇ ਬੰਦਾ। ਬਹੁਤ ਔਖਾ ਮਸਲਾ ਯਾਰ।
ਹੁਣ ਔਖਾ ਤਾਂ ਬਾਈ ਹੈਗਾ ਹੀ ਹੈ। ਚਲ ਹੁਣ ਵੀ ਹਟ ਜਾਵੇ, ਵਾਲਾ ਜਾ ਉਤਰ ਕੇ ਜੇ ਤਾਂ ਵੀ ਹੈ
ਚੱਲ ਹੁਣ ਕਈਆਂ ਠੰਡ ਪੈ ਜਾਣੀ ਸਰਕਾਰਾਂ ਦੇ ਹੈ ਨਹੀਂ
ਯਾਰ। ਹਾਂ ਹੂੰ
ਮਰਜ਼ੀ
ਚਲੋ ਬਾਈ, ਵੜਤਾ ਪਾਣੀ ਦੇਖਦੇ ਆ ਕਿਆ ਬਚਾਓ ਆ, ਦੱਸਾਂਗੇ ਹੁਣ ਕੱਲ ਦੀ ਅਪਡੇਟ ਕੱਲ ਨੂੰ ਮਿਲੂਗੀ ਤੁਹਾਨੂੰ ਵੀ।
ਕੱਲ ਦੀ ਕੱਲ ਨੂੰ ਬਾਈ ਰਾਤ ਸੁੱਖ ਸਾਹ ਲੰਘ ਜੂਵੇ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।